ਆ ਦੇਖੋ ਜੀ, ਇੱਧਰ ਵੀ ਜਿਹੜਾ ਕਿ ਹੁਣ ਇਹ ਇੱਧਰ ਨਾਲ ਤੁਹਾਨੂੰ ਦਿਖਾ ਰਹੇ ਆ, ਉਹ ਹੋਸਟਲ ਆ ਤੇ ਇੱਥੋਂ ਤੱਕ ਆ ਬੰਨ ਦੇ ਕੋਲੇ ਪਾਣੀ ਪਹੁੰਚ ਚੁੱਕਿਆ ਤੇ ਘੱਗਰ ਦਰਿਆ ਦਾ ਹਰ ਵਕਤ ਹੁਣ ਖਤਰੇ ਦੀ ਘੰਟੀ ਤੇ ਆ ਨਿਸ਼ਾਨ, ਕਿਉਂਕਿ ਇੱਥੋਂ ਤੱਕ ਪਹੁੰਚ ਗਿਆ। ਅਗਰ ਦੋ ਚਾਰ ਫੁੱਟ ਪਾਣੀ ਹੋਰ ਆਉਂਦਾ ਤਾਂ ਸ਼ਹਿਰ ਦੇ ਵਿੱਚ ਵੜ ਜੂਗਾ ਪਾਣੀ। ਤੇ ਇੱਥੋਂ ਦੇ ਆ ਵਸਨੀਕ ਲੋਕ ਆ ਦੇਖ ਰਹੇ ਆ ਤੁਸੀਂ, ਤੇ ਇੱਧਰ ਸ਼ਹਿਰ ਲੱਗਦਾ ਨਾਲ ਤੇ ਆ ਬੰਨਾ ਹੈਗਾ। ਕੋਈ ਜ਼ਿਆਦਾ ਅਗਰ ਜੇ ਦੋ ਚਾਰ ਫੁੱਟ ਹੋਰ ਆਉਂਦਾ ਤਾਂ ਸ਼ਹਿਰ ਦੇ ਵਿੱਚ ਪਾਣੀ ਵੜ ਜੂਗਾ ਬਾਈ। ਹੋਰ ਵੀ ਮੁੰਡਿਓ, ਕਿਵੇਂ ਹੋ? ਕੀ ਕਹਿੰਦੀ ਆ ਨਾਲੀ ਫਿਰ ਐਤਕੀ?
ਕਹਿਣਾ ਕੀ ਆਉਂਦੀ ਆ, ਛਾਲਾਂ ਮਾਰ।
ਛਾਲਾਂ ਮਾਰਦੀ ਆਈ ਜਾਂਦੀ ਹਨਾ। ਚਲੋ ਬਈ, ਦਿਖਾਉਣੇ ਆ ਤੁਹਾਨੂੰ ਥੱਲੇ ਉਤਰ ਕੇ ਵੀ। ਇੱਥੇ ਬਈ ਜਿਹੜੇ ਬਾਣ ਸੀ, ਫਸਲ ਸੀਗੀ, ਇੱਥੇ ਕੋਈ ਨੀਰਾ ਚਾਰਾ ਬੀਜਿਆ ਸੀ, ਕੋਈ ਸਬਜ਼ੀ ਬੀਜੀ ਸੀ, ਸਾਰਾ ਤਬਾਹ ਹੋ ਚੁੱਕਿਆ। ਇਹ Sardulgarh ਦੀਆਂ ਤਸਵੀਰਾਂ ਗੀਆਂ ਤੇ ਉਧਰ ਵੀ ਤੁਸੀਂ ਦੇਖ ਸਕਦੇ ਹੋ, ਪੱਕਾ ਪੁਲ ਵੀ ਦਿਖਾਵਾਂਗੇ। ਉਹ ਉਧਰ ਇੱਥੋਂ ਤੁਹਾਨੂੰ ਜ਼ੂਮ ਕਰਕੇ ਤੇ ਕੋਲੇ ਜਾਵਾਂਗੇ ਆਪਾਂ ਪੱਕੇ ਪੁਲ ਦੇ, ਉੱਥੋਂ ਵੀ ਦਿਖਾਉਣੇ ਆ। ਤੇ ਇੱਧਰ ਦੇਖੋ, ਇੱਕ ਆ ਸਾਡਾ ਭਰਾ ਪੱਤਰਕਾਰ, ਦੇਖੋ ਇਹ ਵੀ ਵੀਰਾਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਉਹਦੇ ਨੀਰਾ ਸਾਰਾ ਤਬਾਹ ਹੋ ਗਿਆ ਜੀ, ਜਿਹੜੀ ਇੱਥੇ ਕੋਈ ਪਸ਼ੂਆਂ ਡੰਗਰਾਂ ਵਾਸਤੇ ਬੀਜਿਆ ਸੀ। ਇੱਧਰ ਨਾਲ ਗਊਸ਼ਾਲਾ ਲੱਗਦੀ ਆ, ਗੱਟੇ ਤੁਸੀਂ ਦੇਖ ਸਕਦੇ ਹੋ। ਇੱਧਰ ਆ ਸ਼ਹਿਰ ਲੱਗਦਾ ਆ, ਹੋਸਟਲ ਨੂੰ ਵੀ ਮਾਰ ਕਰ ਸਕਦਾ ਕਿਉਂਕਿ ਕੋਲ ਹੀ ਹੋਸਟਲ ਆ। ਘੱਗਰ ਦਰਿਆ ਬਈ ਜਿਹੜਾ ਕਿ ਪੂਰੇ ਫਾਨ ਤੇ ਆ ਤੇ ਇੱਥੋਂ ਆ ਦੇ ਵਸਨੀਕ ਲੋਕ ਰਹਿਣ ਵਾਲੇ ਆ ਤੇ ਇੱਧਰੋਂ ਬਰਮਾ ਚੱਲੀ ਜਾਂਦਾ। ਆ ਦੇਖ ਸਕਦੇ ਹੋ ਤੁਸੀਂ, ਪਾਈਪ ਜਾ ਰਹੀ ਆ, ਆਪਾਂ ਦਿਖਾਉਣੇ ਆ ਤੁਹਾਨੂੰ ਇੱਧਰੋਂ। ਆਹ ਦੇਖੋ, ਫਿਲਹਾਲ ਇਹ ਤੇਈ ਚੌਵੀ ਫੁੱਟ ਤੇ ਆ। ਪਰਾਂ ਬੰਨਾ ਵੀ ਦੇਖ ਰਹੇ ਹੋ ਤੁਸੀਂ, ਖਤਰੇ ਦੀ ਘੰਟੀ ਤੇ ਆ ਕੰਮ। ਚੌਵੀ ਫੁੱਟ ਤੇ ਖਤਰੇ ਦੀ ਘੰਟੀ ਤੇ ਹੋ ਜਾਂਦਾ ਕੰਮ। ਹਾਂ, ਤੁਹਾਨੂੰ ਇੱਧਰੋਂ ਵੀ ਦਿਖਾਉਣੇ ਆ। ਆ ਬਈ Sardulgarh ਜਿਹੜੀ ਕਿ ਗਊਸ਼ਾਲਾ ਦੇ ਨਾਲ ਪਾਣੀ ਲੱਗ ਚੁੱਕਿਆ ਆ, ਤੁਸੀਂ ਬੰਨੇ ਦੇਖ ਸਕਦੇ ਹੋ। ਤੇ ਘੱਗਰ ਦਰਿਆ ਜੇ ਗੱਲ ਕਰੀਏ ਚੌੜੇ ਦੀ ਤਾਂ ਇਹ ਇੱਥੋਂ ਪੰਜ ਸੌ ਫੁੱਟ ਪੰਜ ਸੌ ਫੁੱਟ ਚੌੜਾ ਹੋਊ ਮੇਰੇ ਹਿਸਾਬ ਨਾਲ, ਇੱਥੋਂ ਪੰਜ ਸੌ ਫੁੱਟ ਆ ਤੇ ਪਰਾਂ ਤੋਂ ਹੈਗਾ ਇਹ ਚਾਰ ਸੌ ਫੁੱਟ। ਤੇ ਇੱਧਰੋਂ ਦੇਖ ਰਹੇ ਹੋ ਤੁਸੀਂ, ਤੇ ਆਪਾਂ ਪੱਕਾ ਪੁਲ ਵੀ ਦਿਖਾਵਾਂਗੇ ਤੁਹਾਨੂੰ। ਆਹ ਸ਼ਹਿਰ ਆ ਤੇ ਆਹ ਇੱਥੋਂ ਤੱਕ ਪਾਣੀ ਤੁਸੀਂ ਦੇਖ ਸਕਦੇ ਆ, ਨਾਲ ਹੋਸਟਲ ਆ ਜਿੱਥੇ ਉਹ ਬਾਰਡਰ ਆ ਤੇ ਇੱਥੇ ਵੀ ਘੱਟ ਹੋ ਚੁੱਕਿਆ, ਕਿਉਂਕਿ ਅਗਰ ਜੇ ਦੋ ਚਾਰ ਫੁੱਟ ਪਾਣੀ ਆਉਂਦਾ ਤਾਂ ਸ਼ਹਿਰ ਦੇ ਵਿੱਚ ਪਾਣੀ ਜੂਗਾ। ਹਰ ਵਕਤ ਜਦੋਂ ਇਹ ਆਉਂਦੀ ਨਾਲੀ ਤਾਂ ਨੁਕਸਾਨ ਕਰ ਜਾਂਦੀ ਆ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੇ ਆਪਾਂ ਪੱਕਾ ਪੁਲ ਵੀ ਦਿਖਾਉਣੇ ਹੋ ਦਿਖਾਉਣੇ ਹੈਗੇ। ਤੇ ਇੱਧਰ ਆਹ ਦੇਖੋ ਜੀ, ਮਜ਼ਦੂਰ ਆਪਣੇ ਲੱਗ ਰਹੇ ਆ ਤੇ ਆਹ ਦੇਖੋ ਜਿਹੜਾ ਕਿ ਹੁਣ ਇਸ ਵਕਤ ਫਿਲਹਾਲ ਖਤਰੇ ਦੀ ਘੰਟੀ ਤੇ ਹੈ ਕੰਮ, ਹਨਾ ਬਾਈ? ਇਧਰਲੀ ਸਾਈਡ ਪਾਣੀ ਆ ਚੁੱਕਿਆ ਨਾ? ਹਾਂ, ਅਸੀਂ ਤੁਹਾਨੂੰ ਵੈਸੇ ਤਸਵੀਰਾਂ ਵਿੱਚ ਦਿਖਾਈ ਦਿੱਤੀਆਂ, ਹੁਣ ਪੱਕੇ ਪੁਲ ਦੀਆਂ ਦਿਖਾਵਾਂਗੇ ਆਪਾਂ। ਤੇ ਆਪਣੇ ਮਜ਼ਦੂਰ ਇੱਥੇ ਬਈ ਕੰਮ ਕਰ ਰਹੇ ਸੀ। ਆ ਗੱਟੇ ਤੁਸੀਂ ਦੇਖ ਰਹੇ ਹੋ ਤੇ ਹੁਣ ਅਲਰਟ ਹੋ ਚੁੱਕਿਆ Sardulgarh ਦੇ ਵਿੱਚ। ਸ਼ਹਿਰ ਦੇ ਵਿੱਚ ਕਦੋਂ ਵੀ ਪਾਣੀ ਵੜ ਸਕਦਾ, ਕਿਉਂਕਿ ਹੁਣ ਜੇ ਚਾਰ ਫੁੱਟ ਪਾਣੀ, ਦੋ ਫੁੱਟ ਵੀ ਹੋਰ ਆ ਗਿਆ ਤਾਂ ਖਤਰੇ ਦੀ ਘੰਟੀ ਤੇ ਹੈ ਕੰਮ। ਧੰਨਵਾਦ। Sardulgarh ਘੱਗਰ ਦਰਿਆ ਦੀਆਂ ਤਸਵੀਰਾਂ ਦਿਖਾ ਰਹੇ ਆ ਤੇ ਇੱਧਰੋਂ ਦਿਖਾ ਰਹੇ ਆ ਤੁਹਾਨੂੰ ਪੱਕਾ ਪੁਲ ਤੇ ਹੁਣ ਜਿਹੜਾ ਕਿ ਖੜੇ ਆ ਅਸੀਂ, ਸਾਢੇ ਬਾਈ ਫੁੱਟੇ ਪਾਣੀ ਚੱਲੀ ਜਾਂਦਾ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਹੁੰਦੀਆਂ ਜਿਹੜੀਆਂ ਕਿ ਇਹ live ਦਿਖਾ ਰਹੇ ਆ ਆਪਾਂ।
ਆ ਤੁਸੀਂ ਗੱਡੀ ਦੇਖ ਰਹੇ ਹੋ ਜਿਹੜੀ ਕਿ ਸਾਡੇ ਇੱਥੇ ਵੀ ਸੰਸਥਾ ਵਾਲਿਆਂ ਦੀ ਹੈ ਜੀ, ਸੇਵਾ ਦੇ ਵਿੱਚ ਜਿਹੜੇ ਇਹ ਵੀ ਲੱਗ ਰਹੇ ਆ ਵਿਚਾਰੇ, ਆਪਣੇ ਵੱਲੋਂ ਜਾਰੀ ਹੈ ਕੰਮ। ਤੇ ਪਰ ਅਲਰਟ ਹੋ ਚੁੱਕਿਆ ਕਿਉਂਕਿ ਸਾਢੇ ਬਾਈ ਫੁੱਟ ਤੇ ਪਾਣੀ ਚੱਲੀ ਜਾਂਦਾ। ਤੇ ਫਿਲਹਾਲ ਆਪਣੇ ਬੰਨਿਓ ਟਰੈਕਟਰ ਲੱਗੇ ਹੋਏ ਆ, ਆਹ ਦੇਖ ਸਕਦੇ ਹੋ ਤੁਸੀਂ, ਆ ਜਾ ਰਹੀਆਂ ਮਿੱਟੀ ਦੀਆਂ ਟਰਾਲੀਆਂ। ਤੇ ਅੱਗੋਂ ਵੀ ਆਪਾਂ ਦਿਖਾਵਾਂਗੇ ਉਹ ਉੱਥੇ ਤੁਹਾਨੂੰ ਜ਼ੂਮ ਕਰਕੇ ਜਿੱਥੇ ਪਿਛਲੀ ਵਾਰ ਬੰਨਾ ਟੁੱਟ ਗਿਆ ਸੀ ਇੱਥੇ। ਤੇ ਫਿਲਹਾਲ ਹੁਣ ਆਪਣੇ ਬੰਨਿਓ ਬਈ ਪੂਰਾ ਯਾਨੀ ਕਿ ਅਲਰਟ ਹੋ ਚੁੱਕਿਆ ਪੰਜਾਬ Sardulgarh ਦੇ ਵਿੱਚ। ਤੇ ਜਿਹੜਾ ਕਿ ਹੁਣ ਤੁਸੀਂ ਤਸਵੀਰਾਂ ਇੱਧਰ ਦੇਖ ਸਕਦੇ ਹੋ, ਨਾਲ ਪਿੰਡ ਲੱਗਦਾ ਇੱਧਰਲੀ ਸਾਈਡ ਜਿਹੜਾ ਕਿ ਰੋੜੀ ਜਿੱਧਰ ਕੈਮਰਾ ਜਾ ਰਿਹਾ, ਤੇ ਇੱਧਰੋਂ ਵੀ ਤੁਹਾਨੂੰ ਦਿਖਾ ਰਹੇ ਆਪਾਂ ਪਾਣੀ ਦਾ ਵਹਾਅ ਹੁਣ ਸਾਢੇ ਬਾਈ ਫੁੱਟ ਤੇ ਆ, ਤੇ ਅੱਗੋਂ ਵੀ ਦਿਖਾਵਾਂਗੇ। ਆਹ ਦੇਖੋ ਜੀ, ਆ ਵਿਚਾਰੇ ਆਪਣੇ ਇੱਥੇ ਭਰਾ ਜਿਹੜੇ ਕਿ ਕਿਸਾਨ ਭਰਾ ਹਜੇ ਤੱਕ ਲੱਗ ਰਹੇ ਆ ਪੂਰਾ ਆਪਣੇ ਬੰਨੀਓ ਚੌਕਸੀ ਆ ਕੰਮ। ਆ ਦੇਖੋ ਵੀ ਜਾ ਰਹੇ ਆ ਟਰੈਕਟਰ ਪੂਰੇ ਆਪਣੇ ਬੰਨੀ ਅਲਰਟ ਹੋ ਚੁੱਕੇ। ਤੇ ਕਹਿਣ ਦਾ ਮਤਲਬ ਵੀ ਹੁਣ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਧਰ ਵੀ ਮਾਰ ਦਿਓ, ਹਾਂ ਸਾਰੇ ਕਿਧਰੇ ਦਿਖਾ ਦਿਓ। ਆਹ ਦੇਖੋ ਜੀ, ਉੱਪਰੋਂ ਉਧਰ ਉਧਰ ਵੀ ਮਾਰਦੇ ਪੱਕੇ ਪੁਲ ਦੇ ਉੱਪਰ ਦੀ ਦੇਖੋ ਜਿਹੜੇ ਕਿ ਬਾਈ ਸਾਧਨ ਲੰਘ ਰਹੇ ਆ। ਤੇ ਇੱਥੇ ਸਾਡੇ ਪੰਜਾਬ ਦੇ ਲੋਕ ਜਿਹੜੇ ਕਿ ਇੱਥੇ ਦੇਖਣ ਆ ਰਹੇ ਆ, ਤੁਸੀਂ ਦੇਖ ਰਹੇ ਹੋ। ਇੱਧਰ ਵੀ ਮਾਰਦੇ ਕੈਮਰਾ, ਆਹ ਦੇਖੋ। ਤੇ ਬਾਈ ਪਰ ਹੁਣ ਇਹ ਆਪਾਂ ਕਹਿ ਸਕਦੇ ਹਾਂ ਸਾਢੇ ਬਾਈ ਫੁੱਟ ਤੇ ਪਾਣੀ ਆ ਫਿਲਹਾਲ। ਮਗਰੋਂ ਤਾਂ ਇਹਨੇ ਨੁਕਸਾਨ ਕੀਤੇ ਕੀਤੇ ਆ, ਜਦੋਂ ਹਰ ਵਕਤ ਘੱਗਰ ਦਰਿਆ ਆਉਂਦਾ ਨੁਕਸਾਨ ਕਰਕੇ ਜਾਂਦਾ, ਫਸਲਾਂ ਤੋਂ ਫਸਲਾਂ ਤਬਾਹ ਕਰ ਦਿੰਦਾ, ਘਰਾਂ ਦੇ ਘਰ ਰੋੜ ਦਿੰਦਾ। ਤੇ ਪਰ ਹੁਣ ਸਾਢੇ ਬਾਈ ਫੁੱਟ ਤੇ ਪਾਣੀ ਫਿਲਹਾਲ ਚੱਲੀ ਜਾਂਦਾ। ਅਗਰ ਜੇ ਦੋ ਚਾਰ ਫੁੱਟ ਹੋਰ ਆਉਂਦਾ ਤਾਂ ਬਾਈ ਨੁਕਸਾਨ ਹੀ ਨੁਕਸਾਨ ਆ। ਜਿੱਥੇ ਕਿਤੇ ਬੰਨ ਕੋਈ ਪਤਲਾ ਹੈਗਾ ਤਾਂ ਉੱਥੇ ਟੁੱਟ ਵੀ ਸਕਦੀ ਹੈ, ਜਿੱਥੇ ਕਿਤੇ ਕੋਈ ਮਜ਼ਬੂਤ ਆ ਤਾਂ ਉੱਥੋਂ ਆਪਾਂ ਕਹਿ ਸਕਦੇ ਹਾਂ ਵੀ ਫੇਰ ਵੀ ਅਲਰਟ ਹੋ ਚੁੱਕਿਆ। ਤੇ ਆਪਣੇ ਵੱਲੋਂ ਤੁਸੀਂ ਟਰੈਕਟਰ ਦੇਖ ਰਹੇ ਹੋ ਲੱਗ ਰਹੇ ਆ ਬਾਈ, ਪਰਲੀ ਸਾਈਡ ਵੀ ਬੰਨਾ ਉੱਚਾ ਵੀ ਕਰ ਦਿੱਤਾ ਗਿਆ, ਚੌੜਾ ਵੀ ਕਰ ਦਿੱਤਾ ਗਿਆ। ਹੁਣ ਆਪਾਂ ਅਗਲੀਆਂ ਤਸਵੀਰਾਂ ਫੇਰ ਅੱਗੇ ਦਿਖਾ ਰਹੇ ਆ।